ਸ਼ੌਂਗਰਾ ਲਾਉਣੀ ਆ ਕਿ ਜਾਂਪਤ ਨਹੀਂ ਜੀ ਮਜਬੂਰੀ ਆ ਕੀ ਨਹੀਂ ਇੱਕ ਲੜਕਾ ਆਇਆ ਸੀ ਮੇਰੀ ਲਾਈਫ ਵਿੱਚ ਚ ਪੰਜ ਸਾਲ ਪਹਿਲਾਂ ਤੇ ਉਹ ਨਾਲ ਮੈਂ ਰਿਲੇਸ਼ਨ ਵਿੱਚ ਰਹਿੰਦੀ ਸੀ 6 ਮਹੀਨੇ ਉਹਨਾ ਰਿਲੇਸ਼ਨ ਚ ਰਹੀ ਆ ਤੇ ਬਾਅਦ ਵਿੱਚ ਉਹ ਚਿੱਟਾ ਪਿੰਦਾ ਹੁੰਦਾ ਸੀ ਉਹਨੂੰ ਮੈਂ ਰੋਕਦੀ ਹੁੰਦੀ ਸੀ ਤੇ ਉਹ ਆਪਣਾ ਘਟਿਆ ਨਹੀਂ ਉਹਨੇ ਮੈਨੂੰ ਵੀ ਲਾ ਦਿੱਤਾ ਲੜਕਾ ਕਹਿੰਦਾ ਕਿੱਥੋਂ ਦਾ ਰਾਜਵਿੰਦਰ ਸਿੰਘ ਉਹਦਾ ਨਾਮ ਆ ਮੋਕੇ ਦਾ ਰਹਿਣ ਵਾਲਾ ਮੁੰਡੀ ਕੋ ਪਿੰਡ ਤੇ ਕੰਮ ਨਹੀਂ ਮੋਕੇ ਪਿੰਡ ਆ ਸ਼ੇਰਪੁਰ ਜਾ ਕੇ ਸ਼ੇਰਪੁਰ ਤੋਂ ਅਗਲੇ ਚਾਂਗਲੀ ਪਿੰਡ ਉੱਥੇ ਰਹਿ ਰਿਹਾ ਆਪਣੀ ਭੈਣ ਕੋਲ ਜਾ ਕੇ ਨਾਮ ਆ ਨਾਮ ਕੀ ਆ ਸੀ ਕੁਲਦੀਪ ਗੌਰ ਕਿ ਨਾਚ ਰੋਣੇ ਨਹੀਂ ਕਰਦਾ ਉਹ ਨਸ਼ੇ ਗਾਤਾ ਸੀ ਤੇ ਮੈਨੇ ਰੋਕਦੀ ਹੁੰਦੀ ਸੀ ਬਾਅਦ ਵਿੱਚ ਆਉਂਦੇ ਮੈਨੂੰ ਨਸ਼ੇ ਤੇ ਲਾਤਾ ਤੇ ਇੱਕ ਦਿਨ ਉਹ ਫੜਿਆ ਗਿਆ ਜੇਰ ਵਿੱਚ ਚਲੇ ਗਿਆ ਤੇ ਬਾਅਦ ਚ ਉਹਦੀ ਮਾਂ ਮੈਨੂੰ ਕਰਤਕ ਮਾਂ ਚ ਪਾਤਾ ਉਹਦੀ ਮਾਂ ਨੇ ਕਹਿੰਦੇ ਕਿ ਨਗਾ ਤਾਂ મતલਬ ਹੋਟਲਾਂ ਚ ਕਲਾਉਂਦੀ ਹੁੰਦੀ ਸੀ ਬੈਡ ਰਿਲੇਸ਼ਨ ਤੇ ਕਹਿੰਦੀ ਹੁੰਦੀ ਸੀ ਮੈਨੂੰ 3000 ਰੁਪਏ ਚਾਹੀਦਾ ਵਾ ਤੇ ਮੇਰੇ ਲੜਕੇ ਨੂੰ ਵੀ ਪੈਸੇ ਭੇਜ ਜੇਲ੍ਹ ਵਿੱਚ ਤੇ ਉਹਦੀਆਂ ਜ਼ਮਾਨਤਾਂ ਵੀ ਤੂੰ ਕਰ ਫੜਿਆ ਉਹ ਆਪਣੀ ਗਲਤੀ ਨਾ ਗਿਆ ਤੇ ਦੋਸ਼ ਮੇਰੇ ਤੇ ਲਾਉਂਦੀ ਸੀ ਗਲਤੀਆਂ ਕਰਦਾ ਹੁੰਦਾ ਸੀ ਕਦੀ ਕਿਸੇ ਦਾ ਫੋਨ ਖੋਲਿਆ ਕਦੀ ਕੋਸ਼ਿਸ਼ ਕਰ ਲਿਆ ਕਦੀ ਕੋਸ਼ਿਸ਼ ਕਰ ਲਿਆ ਚੋਰੀਆਂ ਕਰਦਾ ਹੁੰਦਾ ਸੀ ਜੋੜਾ ਤੇ ਤੂੰ ਆਪਣਾ ਰਿਲੇਸ਼ਨ ਤੋੜਨ ਦੀ ਕੋਸ਼ਿਸ਼ ਤੂੰ ਨਹੀਂ ਕੀਤੀ ਉਹ ਨਾਲ रिलेशन ਤੋੜਨ ਦੀ ਕੋਸ਼ਿਸ਼ ਕੀਤੀ ਬਾਅਦ ਵਿੱਚ ਉਹਨਾਂ ਨੇ ਮੈਨੂੰ ਮਜਬੂਰ ਕਰਤਾ ਸੀ ਜਦੋਂ ਮੈਂ ਰਿਲੇਸ਼ਨ ਤੋੜਤਾ ਫਿਰ 4 ਸਾਲ ਬਾਅਦ ਹੁਣ ਤਾਂ government ਸਰਕਾਰ ਕਹਿੰਦੀ ਹੈ ਕਿ ਨਸ਼ਾ ਅਸੀਂ ਖਤਮ ਕਰ ਰਹੇ ਹਾਂ ਪਰ ਤੁਹਾਨੂੰ ਨਸ਼ਾ ਕਿਤਨੇ ਕਿਤੇ ਦੇਖਿਆ ਜਾਂਦਾ ਇੱਥੋਂ ਇੱਥੋਂ ਬਿਠੋ ਇੱਥੋਂ ਤਰਤਾ ਤਰ ਮਿਲ ਜਾਂਦਾ ਹਾਂ ਹਾਂਜੀ ਘਰੇ ਭੜਾ ਜਾਂਦੇ ਕਿ ਚਾ ਲੈਣਾ ਪੈਂਦਾ ਨਹੀਂ ਲੈ ਕੇ ਆਉਣਾ ਪੈਂਦਾ ਕਿੰਨੇ ਦੀ ਲੈ ਕੇ ਆਉਂਦੇ ਕਿੰਨੇ ਮੈਂ 500 ਦਾ 500 ਦਾ ਡੇਲੀ ਦਾ 500 ਦਾ ਪੀਨੇ ਨੂੰ ਹਾਂਜੀ ਤੇ ਜੇ ਹੁਣ ਛੱਡਣ ਦੀ ਕੋਸ਼ਿਸ਼ ਕਰਨੀ ਹਾਂਜੀ ਹੁਣ ਜਿਹੜੇ ਲੜਕੀ ਨੇ ਤੇਰੇ ਨਾਲ ਧੋਖਾ ਕੀਤਾ ਹੋਇਆ ਹੈ ਇਹ ਉਹ ਨਸ਼ਾ ਤੇ ਲਾਇਆ ਬਾਦ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੀਆਂ ਸੀ ਉਹ ਕੀ ਚਾਹਤ ਬਹਿ ਗਈ ਮੈਂ ਪ੍ਰਸ਼ਾਸਨ ਕੋਲ ਉਹ ਹੀ ਮੰਗ ਕਰਦੀ ਆ ਕਿ ਉਹਨੂੰ ਜੇਲ੍ਹ ਦੀਆਂ ਸਲਾਖਾਂ ਵਿੱਚੋਂ ਜਾਵੇ ਕਿਉਂਕਿ ਉਹਨੇ ਮੇਰੀ ਜ਼ਿੰਦਗੀ ਖਰਾਬ ਕਰਤੀ ਆ ਮੈਂ ਸਰਕਾਰ ਦੇਖਣਾ ਚਾਹੁੰਦੀ ਹਾਂ ਕਿ ਉਹਨੂੰ ਜਲਦ ਤੋਂ ਜਲਦ ਫੜਿਆ ਜਾਵੇ ਅਸ਼ਾ ਛੱਡਣਾ ਚਾਹੁੰਦੀ ਹਾਂ ਹਾਂਜੀ ਮੈਂ ਸਰਕਾਰ ਨੂੰ ਇਹ ਦੱਸਣਾ ਚਾਹੁੰਦੀ ਆ ਕਿ ਮੇਰਾ ਨਸ਼ਾ ਛੁੱਟਾ ਜਾਵੇ ਹਾਂਜੀ ਮੈਂ ਨਸ਼ਾ ਛੱਡਾਇਆ ਜਾਵੇ ਮੇਰੀ ਮਦਦ ਕੀਤੀ ਜਾਵੇ ਬਸ ਮੈਨੂੰ ਕਿਸੇ ਸੈਂਟਰ ਵਗੈਰਾ ਚ ਜਾਣਾ ਚਾਹੁੰਦੀ ਆ ਮੈਂ ਚੱਲਣਾ ਚਾਹੁੰਦੀ ਆ ਹਾਂਜੀ ਤੁਸੀਂ ਕਹਿ ਰਹੇ ਸੀ ਕਿ ਤੁਹਾਡੀ ਜਿਹੜੀ ਸੱਸ ਆ ਉਹ ਤੁਹਾਨੂੰ ਲੋਕਾਂ ਨਾਲ ਗਲਤ ਕੰਮ ਕਰਨ ਵਾਸਤੇ ਭੇਜਿੰਦੀ ਹਾਂਜੀ ਰੋਜ਼ ਦਾ ਤੈਨੀਆਂ ਉਹ ਤਾਂ 3000 ਰੁਪਏ ਮੰਗ ਕਰਦੀ ਸੀ ਮੇਰੇ ਕੋਲ ਕੱਲ ਇਕੱਲੀ ਤੇਰੀ ਸੱਸ ਭੇਜੀ ਕਿ ਸੋਹਰਾ ਵੀ ਵਿੱਚ ਸਾਂਭ ਨਹੀਂ ਸੋਹਰਾ ਨਹੀਂ ਹੈਗਾ ਸੋਹਰਾ ਮਰ ਗਿਆ ਹੀ ਹਾਂ ਵਿਆਹ ਨਹੀਂ ਹੋਇਆ ਮੇਰਾ ਉਹਦੇ ਨਾਲ ਰਿਲੇਸ਼ਨ ਚ ਰੈਂਦੀ ਸੀ ਬਸ ਉਹਨੂੰ ਸਬੰਧ ਬਣਾਉਂਦਰੀ ਉਹਨਾਂ ਤੇ ਮਸ਼ੱਲਾ ਤੁਹਾਨੂੰ ਹਾਂਜੀ ਇਹ ਹੁਣ ਇਥੋਂ ਤੈਨੂੰ ਨਸ਼ਾ ਪਿੰਡੋਂ ਇਥੋਂ ਇਥੋਂ ਮਿਲ ਜਾਂਦਾ ਕਰ ਕਰ ਹਾਂਜੀ ਕਿੰਨੀ ਉਮਰ ਕਹਿੰਦੀ ਤੇਰੀ ਬੰਨ੍ਹੀ ਤੇ ਲਾਉਣੀ ਆ ਕਿ ਜਾਂ ਪੰਨੀ ਤੇ ਪਹਿਲਾਂ ਟੀਕੇ ਉਹਨੇ ਟੀਕਿਆਂ ਤੇ ਲਾਇਆ ਸੀ ਮੈਂ ਬੜੀ ਮੁਸ਼ਕਿਲਾਂ ਦਵਾਈ ਤੂੰ ਇਹ ਖਾ ਕੇ ਹੁਣ ਪੰਨੀ ਤੇ ਆਈ ਆ ਉਹਨੇ ਮੇਰੀ ਜ਼ਿੰਦਗੀ ਇੰਨੀ ਜ਼ਿਆਦਾ ਖਰਾਬ ਕੀਤੀ ਸੀ ਨਾ ਤੇ ਹਾਰ ਕੇ ਮੈਂ ਉਹਨਾਂ ਰਿਲੇਸ਼ਨ ਖਤਮ ਕਰ ਦਿੱਤਾ ਵਾ ਅੱਛਾ ਪਰ ਆਪ ਉਹ ਆਪਣੇ ਘਰਦਿਆਂ ਕੋ ਰਹਿੰਦਾ ਪਿਆ ਤੇ ਮੈਂ ਇੱਥੇ ਦਰਦ-ਦਰ ਤੇ ਥੱਕੇ ਕੰਨੀ ਆ। ਮਾਨ ਸਰਕਾਰ ਨੂੰ ਵੀ ਜਣਾ ਚੰਦ। ਮਾਨ ਸਰਕਾਰ ਨੂੰ ਇਹੋ ਕਹਿਣਾ ਚਾਹੁੰਨੀ ਆ ਕਿ ਮੇਰੇ ਹੱਥ ਖੜੇ ਆ। ਮੈਨੂੰ ਇਸ ਕੋਡ ਵਿੱਚੋਂ ਕੱਢਿਆ ਜਾਵੇ ਤੇ ਉਹਨੂੰ ਚਲਦੇ ਤੋਂ ਜਲਦ ਫੜਿਆ ਜਾਵੇ। ਕਿਉਂਕਿ ਜਿੰਨੇ ਮੇਰੀ ਚਿੰਨ੍ਹੀ ਖਰਾਬ ਕੀਤੀ ਆ। ਹੋਰ ਕੁਝ ਨਹੀਂ ਕਹਣੇ ਜਾਂਦੀ।